ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਆਪ ਜੀ ਨਾਲ ਧੰਨ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਇਤਿਹਾਸ ਦੀ ਸਾਂਝ ਪਾਉਣ ਲੱਗਾ ਹਾਂ। ਜਦ ਧੰਨ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਲੋਕਾਂ ਨੂੰ ਗੁਰਬਾਣੀ ਦਾ ਉਪਦੇਸ਼ ਦਿੰਦਿਆਂ ਹੋਇਆਂ ਹਰਿਦੁਆਰ ਪਹੁੰਚੇ, ਉੱਥੇ ਉਹਨਾਂ ਦੇਖਿਆ ਜੋ ਹਿੰਦੂ ਬ੍ਰਾਹਮਣ ਸਨ ਉਹ ਸੂਰਜ ਨੂੰ ਪਾਣੀ ਦੇ ਰਹੇ ਆ। ਪਾਤਸ਼ਾਹ ਜੀ ਨੇ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਸੂਰਜ ਸਾਡਾ ਦੇਵਤਾ ਹੈ, ਅਸੀਂ ਤਾਂ ਉਸ ਨੂੰ ਪਾਣੀ ਦੇ ਰਹੇ ਹਾਂ। ਪਾਤਸ਼ਾਹ ਜੀ ਸੂਰਜ ਤੋਂ ਦੂਜੀ ਸਾਈਡ ਪਾਣੀ ਦੇਣਾ ਉਹਨਾਂ ਸ਼ੁਰੂ ਕਰ ਦਿੱਤਾ। ਉਹਨਾਂ ਨੇ ਪਾਤਸ਼ਾਹ ਜੀ ਨੂੰ ਪੁੱਛਿਆ ਕਿ ਇਹ ਤੁਹਾਡਾ ਪਾਣੀ ਤੁਹਾਡੀਆਂ ਪੈਲੀਆਂ ਨੂੰ ਪਹੁੰਚ ਸਕਦਾ ਹੈ? ਪਾਤਸ਼ਾਹ ਜੀ ਨੇ ਕਿਹਾ ਜੇ ਮੇਰਾ ਪਾਣੀ ਮੇਰੀਆਂ ਪੈਲੀਆਂ ਨੂੰ ਨਹੀਂ ਪਹੁੰਚ ਸਕਦਾ, ਜਿਹੜਾ ਤੁਹਾਡਾ ਪਾਣੀ ਹੈ ਉਹ ਤੁਹਾਡੇ ਸੂਰਜ ਨੂੰ ਕਿਸ ਤਰ੍ਹਾਂ ਪਹੁੰਚ ਸਕਦਾ? ਇਸ ਕਰਕੇ ਪਾਤਸ਼ਾਹ ਜੀ ਨੇ ਉਹਨਾਂ ਦਾ ਭਰਮ ਤੋੜਿਆ ਤੇ ਉਹਨਾਂ ਨੂੰ ਨਾਮ ਗੁਰਬਾਣੀ ਦੇ ਉਪਦੇਸ਼ ਤੇ ਤੋਰਿਆ।
ਜਗਰਾਜ।
ਇਹ ਉਪਦੇਸ਼ ਭਾਈ ਤਾਰੂ ਸਿੰਘ ਜੀ ਵਰਗੇ ਮਹਾਨ ਸਿੱਖਾਂ ਨੇ ਕਮਾਇਆ। ਭਾਈ ਤਾਰੂ ਸਿੰਘ ਜੀ ਜੋ ਅਠਾਰ੍ਹਵੀਂ ਸਦੀ ਦੇ ਵਿੱਚ ਜੰਗਲਾਂ 'ਚ ਰਹਿਣ ਵਾਲੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਂਦੇ ਸਨ। ਜ਼ਕਰੀਆ ਖਾਨ ਨੂੰ ਪਤਾ ਲੱਗ ਗਿਆ, ਜ਼ਕਰੀਆ ਖਾਨ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਭਾਈ ਸਾਹਿਬ ਨੂੰ ਬੜੇ ਲਾਲਚ ਦਿੱਤੇ ਗਏ, ਜ਼ਮੀਨਾਂ ਮੋਹਰਾਂ ਦੇ ਲਾਲਚ ਦਿੱਤੇ, ਪਰ ਭਾਈ ਸਾਹਿਬ ਨੇ ਕਿਹਾ ਮੇਰੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭੇਗੀ। ਜ਼ਕਰੀਆ ਖਾਨ ਨੇ ਕਿਹਾ ਮੈਂ ਤੇਰੀ ਸਿੱਖੀ ਰਹਿਣ ਹੀ ਨਹੀਂ ਦੇਣੀ। ਮੋਚੀ ਨੂੰ ਬੁਲਾਇਆ ਗਿਆ, ਮੋਚੀ ਨੇ ਭਾਈ ਸਾਹਿਬ ਰੰਬੀ ਮਾਰ ਕੇ ਭਾਈ ਸਾਹਿਬ ਦਾ ਖੋਪੜ ਉਤਾਰ ਦਿੱਤਾ। ਭਾਈ ਸਾਹਿਬ ਨੂੰ ਇੱਕ ਖੱਡ ਦੇ ਵਿੱਚ ਸੁੱਟਤਾ। ਜਦ ਭਾਈ ਸਾਹਿਬ ਦਾ ਖੋਪੜ ਉਤਾਰਨ ਲੱਗੇ ਸਨ, ਤਦ ਭਾਈ ਸਾਹਿਬ ਨੇ ਜ਼ਕਰੀਆ ਖਾਨ ਨੂੰ ਕਿਹਾ, ਜ਼ਕਰੀਆ ਖਾਨ, ਮੈਂ ਤੈਨੂੰ ਆਪਣੀ ਜੁੱਤੀ ਦੇ ਅੱਗੇ ਲਾ ਕੇ ਲੈ ਕੇ ਜਾਊਂਗਾ। ਜਦ ਜਿਸ ਦਿਨ ਭਾਈ ਸਾਹਿਬ ਨੂੰ ਉਸ ਖੱਡ ਦੇ ਵਿੱਚ ਸੁੱਟਿਆ, ਉਸ ਦਿਨ ਤੋਂ ਹੀ ਜ਼ਕਰੀਆ ਖਾਨ ਦੇ ਪਿਸ਼ਾਬ ਨੂੰ ਬੰਨ ਪੈ ਗਿਆ। ਉਹ ਬੜਾ ਤੜਫਿਆ, ਬੜੇ ਇਲਾਜ ਕੀਤੇ, ਕੋਈ ਅਸਰ ਨਹੀਂ ਹੋਇਆ। ਸਿਆਣਿਆਂ ਨੂੰ ਪੁੱਛਿਆ, ਸਿਆਣਿਆਂ ਨੇ ਕਿਹਾ ਸਿਆਣਿਆਂ ਨੇ ਕਿਹਾ, ਜੋ ਗੁਰੂ ਦੇ ਸਿੱਖ ਦੇ ਬਚਨ ਹੋ ਗਏ ਆ ਨਾ, ਉਹਨੂੰ ਕੋਈ ਟਾਲ ਨਹੀਂ ਸਕਦਾ। ਭਾਈ ਸਾਹਿਬ ਨੂੰ ਉਹਨਾਂ ਜਾ ਕੇ ਬੇਨਤੀ ਕੀਤੀ। ਭਾਈ ਸਾਹਿਬ ਨੇ ਕਿਹਾ, ਇਹ ਜੁੱਤੀ ਜ਼ਕਰੀਆ ਖਾਨ ਦੇ ਸਿਰ 'ਚ ਮਾਰੋ ਤਾਂ ਉਹ ਠੀਕ ਹੋਏਗਾ। ਇੱਕੀ ਦਿਨ ਉਸ ਦੇ ਸਿਰ 'ਚ ਜੁੱਤੀਆਂ ਵੱਜਦੀਆਂ ਰਹੀਆਂ। ਜੁੱਤੀਆਂ ਖਾ ਖਾ ਕੇ ਉਹ ਨਰਕਾਂ ਨੂੰ ਚਲਿਆ ਗਿਆ। ਬਾਈਵੇਂ ਦਿਨ ਭਾਈ ਸਾਹਿਬ ਜੀ ਅੰਮ੍ਰਿਤ ਵੇਲੇ ਉੱਠੇ, ਜਪਜੀ ਸਾਹਿਬ ਦਾ ਪਾਠ ਕੀਤਾ ਅਤੇ ਸੱਚਖੰਡ ਨੂੰ ਚਲੇ ਗਏ। ਭਾਈ ਸਾਹਿਬ ਨੇ ਆਪਣੇ ਗੁਰੂ ਸਾਹਿਬਾਂ ਦਾ ਬਚਨ ਨਿਭਾਇਆ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਅੱਜ ਮੈਂ ਇੱਕ ਛੋਟਾ ਜਿਹਾ ਸ਼ਬਦ ਬੋਲਣ ਜਾ ਰਿਹਾ ਵਾਂ। ਇਹਦਾ ਨਾਮ ਆ ਲੱਗੀ ਸੂਬੇ ਦੀ ਕਚਹਿਰੀ। ਲੱਗੀ ਸੂਬੇ ਦੀ ਕਚਹਿਰੀ, ਖੜੇ ਚਾਰੋਂ ਪਾਸੇ ਵੈਰੀ। ਛੋਟੇ ਛੋਟੇ ਬੱਚਿਆਂ ਨੇ ਹਿੰਮਤ ਨਾ ਹਾਰੀ। ਬੋਲੇ ਸੋ ਨਿਹਾਲ ਬੋਲ ਕੇ ਨੀਹਾਂ 'ਚ ਖੜ ਜਾਵਾਂਗੇ। ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਵਾਂਗੇ।